ਲੋ ਵੀ ਗੁਰਸ਼ਾਨ ਅੱਜ ਫੇਰ ਹਾਲੀ ਕੱਢ ਲਿਆ ਹਲਾਂ ਤੇ, ਵਧੀਆ ਵਾਹੁੰਦਾ ਹੈਗਾ ਤੇ ਜਵਾਕਾਂ ਨੂੰ ਕੰਮ ਸਿਖਾਉਣਾ ਚਾਹੀਦਾ ਜ਼ਰੂਰੀ ਯਾਰ। ਆਹ ਦੇਖੋ ਧੱਕੀ ਤੁਰਿਆ ਜਾਂਦਾ ਹੈਗਾ। ਹਲਾਮਾਂ ਦਾ ਜਿਹੋ ਜਿਹੀਆਂ ਪਾਊਗਾ ਪਾਊਗਾ ਦੇਖੀ ਜਾਊਗੀ ਹੈ, ਹਲਾਮਾਂ ਦਾ ਕੀ ਪਤਾ ਵੀ ਕਿਹੋ ਜਿਹੀਆਂ ਪਾਊਗਾ, ਪਰ ਜਿਹੜੀ ਗੱਲ ਆ ਟਰੈਕਟਰ ਐ ਵੀ ਮੋੜਨਾ ਮਾੜਨਾ ਆ ਜੇ ਬਸ ਉਹੀ ਵੱਡੀ ਗੱਲ ਹੁੰਦੀ ਹੈ, ਮੋੜ ਤੋਂ ਹੋਰ ਤਾਂ ਕੁਝ ਨਹੀਂ ਹੁੰਦਾ। ਬਾਕੀ ਸਹੀ ਮੋੜਦਾ ਹੈਗਾ, ਐ ਬ੍ਰੇਕ ਬਰੂਕ ਪੂਰੇ ਦੱਬਦਾ ਹੈਗਾ ਪੂਰੇ ਜਿੰਨੇ ਕਹਦੇ ਐ ਵੀ ਥਾਂ। ਦੇਖੋ ਹਲ ਨਾਲ ਹਲ ਖੈਂਦਾ ਤੁਰਿਆ ਹੁੰਦਾ, ਇਹ ਨਹੀਂ ਹੈਗਾ ਵੀ ਵਿੱਚ ਹੀ ਲਈ ਫਿਰਦਾ ਦੋ ਹਲ ਜਾਂ ਇੱਕ ਹਲ ਵਿੱਚ ਲਈ ਫਿਰਦਾ, ਇਹ ਗੱਲਾਂ ਵੱਡੀਆਂ ਹੁੰਦੀਆਂ। ਦੇਖੋ ਹਲ ਨਾਲ ਹਲ ਖੈਂਦਾ ਤੁਰਿਆ ਜਾਂਦਾ, ਇਹ ਨਹੀਂ ਹੈਗਾ ਵੀ ਵਿੱਚ ਹੀ ਲਈ ਫਿਰਦਾਗਾ। ਹੂੰ ਬਾਕੀ ਐ ਨਹੀਂ ਮਾੜੇ ਮਾੜੇ ਲਾਉਂਦਾ, ਜਮਾਂ ਸਕੰਜਾ ਥੱਲੇ ਲਾਈ ਤੁਰਿਆ ਜਾਂਦਾਗਾ। ਜਵਾਕਾਂ ਨੂੰ ਕੰਮ ਸਿਖਾਉਣਾ ਜ਼ਰੂਰੀ ਹੈ ਯਾਰ। ਹੁਣ ਕਹਿਣਗੇ ਬੜੇ ਵਿੱਚ ਪੰਪ ਮਾਰਦਾ ਜਵਾਕ ਨੂੰ, ਕੰਮ ਲੈਂਦਾ ਉਹ ਤੋਂ। ਯਾਰ ਆਪਦੀ ਔਲਾਦ ਆ, ਜਾਂ ਆਪਦੀ ਔਲਾਦ ਨੂੰ।